ਨਾਲ ਮੇਰੇ ਸਾਰੇ ਹੀ ਸਤਕਾਰਯੋਗ ਸਾਥੀ ਮੇਰੇ ਕੁਲੀਗ ਮੰਤਰੀ ਸਹਿਬਾਨ ਆ ਤਨਵੀ ਸੋਨ ਜੀ ਔਰ ਹਰਦੀਪ ਮੋਡੀਆਂ ਜੀ ਸਾਡੇ ਸਾਰੇ-ਸਾਰੇ ਸਤਕਾਰਯੋਗ ਐਮ ਐਲ ਏ ਸਹਿਬਾਨ ਔਰ ਨਵੇਂ ਚੁਣੇ ਗਏ ਮੇਅਰ ਲੁਧਿਆਣਾ ਨੂੰ ਮੁਬਾਰਕਾ ਕਿ ਪਹਿਲੀ ਵਾਰ ਮਹਿਲਾ ਮੇਅਰ ਫੀਮੇਲ ਮੇਅਰ ਨੇ ਜਿਹੜੇ ਉਹ ਪ੍ਰਿੰਸੀਪਲ ਇੰਦਰਜੀਤ ਕੌਰ ਦੇ ਰੂਪ ਦੇ ਵਿੱਚ ਲੁਧਿਆਣਾ ਨੂੰ ਆਜਾ ਮਾਦਮੀ ਪਾਰਟੀ ਵੱਲੋਂ ਲੁਧਿਆਣਾ ਵਾਸੀਆਂ ਵੱਲੋਂ ਮਿਲੇ ਨੇ ਇਹਨਾਂ ਦੇ ਨਾਲ ਸੀਨੀਅਰ ਡਿਪਟੀ ਮੇਅਰ ਸਾਡੇ 6 ਵਾਰ ਦੇ ਕਾਉਂਸਲਰ ਸ਼੍ਰੀ ਰਕੇਸ਼ ਪ੍ਰਾਸ਼ਰ ਜੀ ਬੜੇ ਐਕਸਪੀਰੀਅੰਸ ਦੇ ਨੌਰਥ ਹਲਕੇ ਤੋਂ ਔਰ ਉਹਨਾਂ ਦੇ ਨਾਲ ਡਿਪਟੀ ਮੇਅਰ ਸਾਡੇ ਛੋਟੇ ਵੀਰ ਆਤਮ ਨਗਰ ਹਲਕੇ ਤੋਂ ਪ੍ਰਿੰਸ ਜੋਹਰ ਇਹ ਤਿੰਨੇ ਅੱਜ ਸਾਰੇ ਦੇ ਸਾਰੇ ਕਾਉਂਸਲਰਸ ਵੱਲੋਂ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਵੱਲੋਂ ਸਾਰੀ ਲੀਡਰਸ਼ਿਪ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਅੱਜ ਯੂਨੀਨਿਮਸਲੀ ਇਹ ਇਲੈਕਟ ਹੋਏ ਨੇ ਔਰ ਮੈਂ ਸਮਝਦਾ ਕਿ ਇਹ ਅੱਜ ਇੱਕ ਨਵਾਂ ਇਤਿਹਾਸ ਹੈ ਜਿਹੜਾ ਉਹ ਲੁਧਿਆਣਾ ਦੇ ਦੇ ਉਹ ਇੱਕ ਦੇ ਵਿੱਚ ਲਿਖਿਆ ਜਾ ਰਿਹਾ ਹੈ ਕਿ ਜਦ ਪਹਿਲੀ ਵਾਰੀ ਮਹਿਲਾ ਕਾਉਂਸਲਰ ਜਿਹੜੇ ਕਿ ਪ੍ਰਿੰਸੀਪਲ ਨੇ ਔਰ ਬੀਐਡ ਨੇ ਔਰ ਬੜੇ ਹਾਈਲੀ ਕੁਆਲੀਫਾਈਡ ਨੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਜਿਹੜੀ ਉਹ ਸੌਂਪੀ ਗਈ ਹੈ ਸੋ ਸਾਰੇ ਲੁਧਿਆਣਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਇਹ ਸਾਰੇ ਪ੍ਰੋਸੈਸ ਦੇ ਵਿੱਚ ਸਾਡੇ ਸਾਰੇ ਕਾਉਂਸਲਰਸ ਤੋਂ ਲੈ ਕੇ ਸਾਡੇ ਸਾਰੇ ਸਤਕਾਰਯੋਗ ਐਮਐਲਏ ਸਹਿਬਾਨ ਆ ਸਾਡੇ ਮੰਤਰੀ ਸਹਿਬਾਨ ਔਰ ਉੱਪਰ ਟਾਪ ਲੀਡਰਸ਼ਿਪ ਤੱਕ ਮਾਨ ਸਾਹਿਬ ਔਰ ਕੇਜੋਆ ਸਾਹਿਬ ਤੱਕ ਸਾਰਿਆਂ ਦੇ ਨਾਲ ਪ੍ਰੋਪਰ ਡਿਸਕਸ਼ਨ ਤੋਂ ਬਾਅਦ ਇਹ ਫੈਸਲਾ ਜਿਹੜਾ ਹੋਇਆ ਯੂਨੀਨੀਮਸ ਤੌਰ ਦੇ ਉੱਪਰ ਔਰ ਇੱਕ ਬੇਮਿਸਾਲ ਜਿੱਤ ਦੀ ਮੁਹਿੰਮ ਹੈ ਜਿਹੜੀ ਜੋ ਪੰਜਾਬ ਦੇ ਵਿੱਚ ਚੱਲ ਰਹੀ ਹੈ ਹੁਣ ਤੱਕ 46 ਕਾਰਪੋਰੇਸ਼ਨਾਂ ਕੌਂਸਲਾਂ ਔਰ ਕਮੇਟੀਆਂ ਦੇ ਵਿੱਚੋਂ ਪਿਛਲੇ ਦਿਨਾਂ ਦੇ ਵਿੱਚ ਚੋਣਾਂ ਹੋਈਆਂ ਨੇ ਉਹਨਾਂ ਦੇ ਵਿੱਚੋਂ 35 ਦੇ ਉੱਪਰ ਇਲੈਕਸ਼ਨ ਹੋਈ ਹੈ ਮੇਰਾਂ ਦੀ ਜਾਂ ਪ੍ਰਧਾਨਾਂ ਦੀ ਮੈਨੂੰ ਇਹ ਦੱਸ ਦੇਵੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 35 ਤੋਂ ਦੇ ਵਿੱਚੋਂ 35 ਦੇ ਉੱਪਰ ਹੀ ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਮਿਊਸਿਕਲ ਕਾਉਂਸਲਰਸ ਨੇ ਉਹਨਾਂ ਨੂੰ ਮੇਅਰ ਜਾਂ ਪ੍ਰਧਾਨ ਹੈ ਜਿਹੜੀ ਜ਼ਿੰਮੇਵਾਰੀ ਜਿਹੜੀ ਉਹ ਮਿਲੀਏ 100% ਜਿਤਲਾ ਰਿਕਾਰਡ ਹੈ ਜਿਹੜਾ ਉਹ ਹਜੇ ਤੱਕ ਆਮ ਆਦਮੀ ਪਾਰਟੀ ਦਾ ਚੱਲ ਰਿਹਾ ਹੈ ਇਹਨਾਂ ਕਾਉਂਸਲਰ ਕਾਉਂਸਲਰ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਸੋ ਇੱਕ ਵਾਰ ਫੇਰ ਤੋਂ ਸਾਡੀ ਸਾਰੀ ਨਵੀਂ ਚੁਣੀ ਗਈ ਟੀਮ ਦਾ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਦਾ ਨੂੰ ਮੁਬਾਰਕਾਂ ਪ੍ਰਾਸ਼ਦ ਸਾਹਿਬ ਨੂੰ ਔਰ ਜੋਹਰ ਸਾਹਿਬ ਨੂੰ ਜਿੱਥੇ ਮੁਬਾਰਕਾਂ ਉੱਥੇ ਹੀ ਵਿਸ਼ੇਸ਼ ਤੌਰ ਤੇ ਉਚੇਚੇ ਤੌਰ ਤੇ ਲੁਧਿਆਣਾ ਨਿਵਾਸੀਆਂ ਦਾ ਧੰਨਵਾਦ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੇ ਵਿੱਚ ਆਵਾਜ਼ ਦੀ ਪਾਰਟੀ ਦੀ ਨੀਤੀਆਂ ਦੇ ਵਿੱਚ ਆਪਣਾ ਵਿਸ਼ਵਾਸ ਜਤਾਇਆ ਉੱਥੇ ਉਚੇਚੇ ਤੌਰ ਤੇ ਧੰਨਵਾਦ ਸਾਡੇ ਸਾਰੇ ਐਮਐਲਏ ਸਾਹਿਬਾਨ ਦਾ ਲੁਧਿਆਣਾ ਦੇ ਸਾਡੇ ਬੱਗਾ ਜੀ ਭੋਲਾ ਜੀ ਔਰ ਮੈਡਮ ਛੀਨਾ ਜੀ ਕੁਲਵੰਦ ਸਿੱਧੂ ਜੀ ਔਰ ਪੱਪੀ ਜੀ ਮੁੰਡੀਆਂ ਸਾਹਿਬ ਔਰ ਸਾਡੇ ਵਿੱਚ ਅੱਜ ਨਹੀਂ ਰਹੇ ਸਾਡੇ ਵੱਡੇ ਵੀਰ ਬੋਗੀ ਜੀ ਉਹਨਾਂ ਦੀ ਇੱਛਾ ਸੀ ਕਿ ਇੱਕ ਬੇਤਹਾਸ਼ਾ ਰਿਕਾਰਡ ਤੋੜ ਜਿੱਤ ਦੇ ਨਾਲ ਸਾਡਾ ਮੇਅਰ ਹੈ ਜਿਹੜਾ ਉਹ ਲੁਧਿਆਣਾ ਨੂੰ ਮਿਲਣਾ ਚਾਹੀਦਾ ਸੋ ਉਹਨਾਂ ਦੀ ਵੀ ਅੱਜ ਇੱਛਾ ਹੈ ਮੈਂ ਸਮਝਦਾ ਕਿ ਸਾਰੀ ਦੀ ਸਾਰੀ ਟੀਮ ਨੇ ਇੱਕ ਮੁੱਠ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਉਹਨਾਂ ਦੀ ਇੱਛਾ ਦੇ ਉੱਪਰ ਵੀ ਫੁੱਲ ਨੇ ਜਿਹੜੇ ਉਹ ਚਾੜੇ ਨੇ ਤੇ ਮੈਂ ਸਾਰੀ ਨਵੀਂ ਚੁਣੀ ਗਈ ਟੀਮ ਨੂੰ ਸਾਰੇ ਕਾਉਂਸਲਰਸ ਨੂੰ ਕਹਿਣਾ ਚਾਹਾਂਗਾ ਕਿ ਤਗੜੇ ਹੋ ਕੇ ਜੋ ਡਿਵੈਲਪਮੈਂਟ ਦੇ ਕੰਮ ਪਿਛਲੇ ਲੰਬੇ ਸਭੇ ਦੇ ਵਿੱਚ ਕਾਰਪੋਰੇਸ਼ਨਾਂ ਦੇ ਵਿੱਚ ਲੁਧਿਆਣੇ ਦੇ ਕਾਰਪੋਰੇਸ਼ਨ ਦੇ ਘਟਾਲੇ ਤਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਬਹੁਤ ਸੁਣਦੇ ਰਹੇ ਆ ਡੰਕੇ ਦੀ ਝੋਟ ਦੇ ਉੱਪਰ ਲੋਕ ਕਹਿੰਦੇ ਰਹੇ ਨੇ ਪਰ ਪਿਛਲੀਆਂ ਸਰਕਾਰਾਂ ਨੇ ਔਰ ਜੋ ਜੋ ਕੀਤਾ ਸੋ ਹੁਣ ਸਮਾਂ ਹੁਣ ਮੌਕਾ ਸੁਨਹਿਰੀ ਮੌਕਾ ਜਿਹੜਾ ਉਹ ਲੋਕਾਂ ਨੇ ਦਿੱਤਾ ਤੇ ਇੱਕ ਨਵਾਂ ਅਧਿਆਇ ਹੈ ਜਿਹੜਾ ਨਵਾਂ ਚੈਪਟਰ ਲੁਧਿਆਣਾ ਸ਼ਹਿਰ ਦੀ ਡਿਵੈਲਪਮੈਂਟ ਦਾ ਜੋ ਕਿ ਇੰਡਸਟਰੀਅਲ ਹੱਬ ਹੈ ਜੋ ਕਿ ਦਿਲ ਹੈ ਪੂਰੇ ਪੰਜਾਬ ਦਾ ਡਿਵੈਲਪਮੈਂਟ ਦਾ ਇੱਕ ਨਵਾਂ ਚੈਪਟਰ ਲਿਖਣ ਦਾ ਅੱਜ ਤੋਂ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਰਿਹਾ ਹੈ ਸਰ اپੋਜੀਸ਼ਨ ਨੂੰ ਤੇ اپੋਜੀਸ਼ਨ ਵਧਾਈ ਨਹੀਂ ਦਿੱਂਦੀ ਨਜ਼ਰ ਆ ਰਹੀ اپੋਜੀਸ਼ਨ ਦਾ ਨਰਾਜ਼ اپੋਜੀਸ਼ਨ ਤਾਂ ਨਰਾਜ਼ ਹੀ ਰਹਿਣਾ ਜੀ ਉਹ ਤਾਂ ਜਿਹੋ ਉਹਨਾਂ ਦਾ ਜੋ ਕੰਮ ਦਾ ਉਹ ਹੋ ਰਿਹਾ ਹੈ ਕਿ ਜਿਵੇਂ ਜਿਵੇਂ ਦਵਾਈ ਖਾਰਦਾ ਹੁੰਦੇ ਔਰ ਹੁੰਡੀ ਪਾ ਲੈਂਦੇ ਉਹਨਾਂ ਦਾ ਕੰਮ ਤਾਂ ਉਹ ਹੈ ਉਹ ਕਹਿੰਦੇ ਜੀ ਮਾਈਕ ਵੀ ਫਾਈ ਵੀ ਜੀ ਪਹਿਲੀ ਵਾਰੀ ਮੀਡੀਆ ਨੂੰ ਵੀ ਆਊਟ ਕਰਿਆ ਗਿਆ ਇਸ ਤਰ੍ਹਾਂ ਕਿ ਜਿਹੜਾ ਤੁਸੀਂ ਗੱਲ ਕਹਿ ਰਹੇ ਸੀਗੇ ਕਿ ਉਹਨਾਂ ਦਾ ਕੀ ਕੀ ਕਹਿ ਰਹੇ ਸੀ ਉਹ ਕਹਿ ਰਹੇ ਸੀ ਕਿ VOTING ਹੋਣੀ ਚਾਹੀਦੀ ਹੈ VOTING ਉਹ ਕਹਿੰਦੇ ਸੀ ਬੈਲੈਂਸ ਪੇਪਰ ਤੇ VOTING ਹੋਣੀ ਚਾਹੀਦੀ ਹੈ ਬੈਲੈਂਸ ਦੇ ਵਿੱਚ ਉਹਨਾਂ ਨੂੰ ਕਹੋ ਉਹ ਬਿਨਾਂ ਪੜ੍ਹੇ ਆ ਜਾਂਦੇ ਨੇ ਇੱਥੇ ਵੀ ਬਿਨਾਂ ਪੜ੍ਹੇ ਆ ਗਏ ਤੇ ਵਿਧਾਨ ਸਭਾ ਦੇ ਵਿੱਚ ਵੀ ਬਿਨਾ ਪੜੇ ਜਾਂਦੇ ਨੇ ਉਹਨਾਂ ਨੂੰ ਕਹੋ ਕਿ ਐਕਟ ਦੇ ਵਿੱਚ ਹੀ ਪ੍ਰੋਵੀਜ਼ਨ ਹੈ ਜਿਹੜੀ ਉਹ ਬਾਈਡ ਰੇਜ਼ਿੰਗ ਹੈਂਡਸ ਹੈ ਜੇ ਉਹਨਾਂ ਕੋਲ ਨਹੀਂ ਕਾਪੀ ਹੈਗੀ ਤਾਂ ਮੈਂ ਉਹਨਾਂ ਨੂੰ ਕਾਪੀ ਭੇਜ ਦੂੰਗਾ ਸਰ ਮੈਂ ਕਈ ਵਾਰ ਕਹਿੰਦਾ ਸਾਨੂੰ ਵਿਦਾਈ ਦੇਣ ਦੀਆਂ ਬਾਹਰ ਨਹੀਂ ਛੱਡਿਆ ਸਰ ਉਹਦੇ ਸਾਹਮਣੇ ਬਹੁਤ ਬਹੁਤ ਧੰਨਵਾਦ ਦੇਖੋ ਸੁਣੋ ਤੁਸੀਂ ਤੁਸੀਂ ਇਹ ਗੱਲ ਜਲੰਧਰ ਵੀ ਆਈ ਸੀਗੀ ਜੋ ਇਸ ਹਾਊਸ ਦਾ ਡੈਕ੍ਰਮ ਹੁੰਦਾ ਨੇ ਜਿਹ ਇਲੈਕਸ਼ਨ ਦਾ ਉਹਦੇ ਵਿੱਚ ਸਿਰਫ ਆਫੀਸਰ ਜਿਨ੍ਹਾਂ ਨੇ ਇਲੈਕਸ਼ਨ ਕੰਡਕਟ ਕਰਨੀ ਹੈ ਔਰ ਜਿਨ੍ਹਾਂ ਦੀ ਵੋਟ ਹੈ ਉਹਦੇ ਚ ਐਮਸੀ ਔਰ ਕਨਸਰਨਡ ਐਮਐਲਏ ਉਹ ਹੁੰਦੇ ਨੇ ਕਦੇ ਵੀ ਇਲੈਕਸ਼ਨ ਪ੍ਰੋਸੈਸ ਨੂੰ ਲਾਈਵ ਮੀਡੀਆ ਕਦੇ ਵੀ ਕਵਰ ਨਹੀਂ ਕਰਦਾ ਆ ਹੁਣ 10 ਮਿੰਟ ਪਹਿਲਾਂ ਇਲੈਕਸ਼ਨ ਮੁੱਕੇ ਤੁਹਾਡੇ ਸ੍ਰੀਵਾਲ ਜੀ ਦਾ ਸਾਡੇ ਸੀਐਮ ਭਗਵੰਤ ਮਾਨ ਜੀ ਦਾ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਨਾਲ ਦੀ ਨਾਲ ਸਾਰੇ ਕੌਂਸਲਰ ਸਾਹਿਬਾਨਾਂ ਦਾ ਔਰ ਖਾਸ ਤੌਰ ਤੇ ਸਾਰੇ ਐਮਐਲਏ ਸਾਹਿਬਾਨ ਔਰ ਜਿਨੀ ਲੋਕਲ ਲੀਡਰਸ਼ਿਪ ਹੈ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੀਆਂ ਭੈਣਾ ਜੋ ਕਾਉਂਸਲਰ ਬਣੇ ਨੇ ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਇਕੱਠੇ ਹੋ ਕੇ ਅਸੀਂ ਲੁਧਿਆਣੇ ਦੀ ਡਿਵੈਲਪਮੈਂਟ ਤੇ ਪੂਰੇ ਜੋਰ-ਸ਼ੋਰ ਨਾਲ ਕੰਫਰੰਸ ਤੋਂ ਦੀ ਗੁਪਤਾ ਦਾ ਨਾਮ ਵੀ ਚੱਲ ਰਿਹਾ ਸੀ ਪਰ ਪਾਰਟੀ ਨੇ ਤੁਹਾਡੇ ਤੇ ਭਰੋਸਾ ਜਤਾਇਆ ਵਾ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਵਾ ਦੀ ਗੁਪਤਾ ਜੀ ਨੇ ਜੋ ਮੇਰੀ ਪੈਣਾ ਅਸੀਂ ਇਕੱਠਿਆਂ ਨੇ ਬਹੁਤ ਲੰਬਾ ਸਮਾਂ ਕੰਮ ਕੀਤਾ ਪਾਰਟੀ ਵਾਸਤੇ ਔਰ ਅੱਗੇ ਵੀ ਅਸੀਂ ਇਕੱਠੇ ਹੋ ਕੇ ਇਸੇ ਤਰੀਕੇ ਦੇ ਨਾਲ ਕੰਮ ਕਰਾਂਗੇ ਔਰ ਸਾਰੀਆਂ ਹੀ ਭੈਣਾਂ ਜਿੰਨੀਆਂ ਹੋਰ ਵੀ ਕਾਉਂਸਲਰ ਬਣੀਆਂ ਨੇ ਜਾਂ ਜਿਨ੍ਹਾਂ ਹੋਰ ਵੀ ਮੇਰੇ ਵੀਰ ਕਾਉਂਸਲਰ ਬਣੇ ਨੇ ਅਸੀਂ ਇਕੱਠੇ ਹੋ ਕੇ 95 ਦੇ 95 ਵਾੜਾ ਨੂੰ ਇਸ ਤਰ੍ਹਾਂ ਨਾਲ ਬਦਲਾਂਗੇ ਕਿ ਵਾਕਈ ਪੰਜਾਬ ਦੇ ਵਿੱਚ ਇਹ ਇਤਿਹਾਸ ਵਾਕਈ ਦੁਬਾਰਾ ਰਚਿਆ ਜਾਏਗਾ ਕਿ ਲੁਧਿਆਣੇ ਦਾ ਕੰਮ ਜਿਹੜਾ ਉਹ ਨੰਬਰ 1 ਚੁਣੌਤੀਆਂ ਬਹੁਤ ਹੈ ਲੁਧਿਆਣਾ ਸਾਨਾ ਵੱਡਾ ਸ਼ਹਿਰ ਹੈ ਤੇ ਸਾਨਾ ਵੱਡੀ ਨਗਰ ਨਿਗਮ ਹੈ ਇਹ ਚੁਣੌਤੀਆਂ ਵੀ ਉਸ ਸਾਹਬ ਦੀਆਂ ਗਈਆਂ ਕਿਸ ਤਰ੍ਹਾਂ ਤੁਸੀਂ ਇਹਨਾਂ ਚੁਣੌਤੀਆਂ ਤੋਂ ਪਾਰ ਜੀ ਲੁਧਿਆਣਾ ਵਾਸੀਆਂ ਦੇ ਅਸ਼ੀਰਵਾਦ ਨਾਲ ਜੇ ਅੱਜ ਆਮ ਆਦਮੀ ਪਾਰਟੀ ਦਾ ਮੇਅਰ ਬਣਿਆ ਜੀ ਅੱਜ ਸਭ ਤੋਂ ਵੱਧ ਬਹੁਮਤ ਆਮ ਆਦਮੀ ਪਾਰਟੀ ਦੇ ਕੌਂਸਲਰਸ ਨੂੰ ਮਿਲੀ ਹੈ ਤਾਂ ਇਹ ਜਿਹੜੀਆਂ ਚੁਣਾਕੀਆਂ ਨੇ ਇਹ ਵੀ ਆਮ ਆਦਮੀ ਲੁਧਿਆਣਾ ਵਾਸੀਆਂ ਦੇ ਅਸ਼ੀਰਵਾਦ ਦੇ ਨਾਲ ਉਹਨਾਂ ਦੇ ਸਾਥ ਦੇ ਨਾਲ ਇਹ ਚੁਣੌਤੀਆਂ ਵੀ ਜ਼ਰੂਰ ਕਿਤੇ ਜਾਣਗੇ ਐਡਾ ਮਾਣ ਆ ਜਿਹੜਾ ਪੂਰਬੀ ਹਲਕੇ ਨੂੰ ਤੁਸੀਂ ਦਬਾਤਾ ਲੁਧਿਆਣੇ ਦੇ ਵਿੱਚ ਉਹ ਵੀ ਇੱਕ ਲੇਡੀ ਨੂੰ ਅੱਜ ਕਹਿ ਸਕਦੇ ਆ ਵੀ ਪੂਰੇ ਪੰਜਾਬ ਨੂੰ ਮਾਣ ਆਏ ਪੂਰੇ ਲੁਧਿਆਣੇ ਹੈਲੀ ਲੇਡিজ ਅੱਜ ਇਤਿਹਾਸ ਤਬਾਤ ਇੱਕ ਮੈਂ ਹੋਰ ਦੱਸਣਾ ਚਾਹੁੰਨਾ ਔਰ ਆਮ ਆਦਮੀ ਮਿਹਰ ਬਣੀ ਹੈ ਇੱਕ ਆਮ ਘਰ ਤੋਂ ਤੇ ਔਰ ਬਿਲਕੁਲ ਕੁਆਲੀਫਾਈਡ ਮਤਲਬ ਕਿ ਬੀ ਕਾਮ ਐਮ ਬੀਏ ਬੀਐਡ ਔਰ 12 ਸਾਲ ਦਾ ਤਜਰਬਾ ਉਹਨੇ ਜਿਹੜੇ ਕਿ 27-2200 ਸਟੂਡੈਂਟ ਪ੍ਰਿੰਸੀਪਲ ਰਹੇ ਨੇ ਔਰ 150-200 ਦੇ ਟੀਚਰ ਮੈਨੇਜ ਕਰਨਾ ਤੇ ਬਹੁਤ ਵੱਡਾ ਕਹਿ ਸਕਦੇ ਪ੍ਰਾਪਤੀ ਔਰ ਔਰ ਮੈਨੂੰ ਉਮੀਦ ਆ ਪੂਰੀ ਬੀ ਇਹ ਜੇ ਟੀਮ ਬਣੀਆ ਮੇਰ ਬਣਿਆ ਸੀਨੀਅਰ ਡਿਪਟੀ ਮੇਰੇ ਬਣਿਆ ਡਿਪਟੀ ਮੇਰ ਬਣਿਆ ਸਾਰੇ ਕਾਉਂਸਲਰ ਬਣਨੇ ਆ ਅੱਜ ਲੁਧਿਆਣੇ ਦੇ ਵਾਸਤੇ ਹੋਰ ਵਧੀਆ ਹੋਇਆ ਤੇ ਹੋਰ ਵਧੀਆ ਢੰਗ ਨਾਲ ਵਿਕਾਸ ਹੋਊਗਾ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਆਮ ਆਦੀ ਪੜ ਦਾ ਮਿਸ਼ਨ ਆ ਆਮ ਆਦੀ ਪੜ ਦੇ ਮੁਖੀ ਸ਼੍ਰੀ ਰਵਿੰਦ ਕੇਜੀਵਾਲ ਦੇ ਦਾ ਮੁੱਖ ਮਾਨਿਸਾ ਭਗਵੰਤ ਸਿੰਘ ਮਾਨ ਜੀ ਦਾ ਸਾਡੇ ਪ੍ਰਧਾਨ ਆਮ ਆਦੀ ਪੜ ਦੇ ਸ਼੍ਰੀ ਅਮਨ ਰੋੜਾ ਜੀ ਦਾ ਮੁੱਖਸ ਮਕਸਦ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਪੰਜਾਬ ਦੇ ਵਿੱਚ ਦਵਾਈ ਪੜਾਈ ਰੋਜ਼ਗਾਰ ਦੇ ਕੇ ਹਰ ਆਮ ਆਦਮੀ ਨੂੰ ਉਸ ਪੱਧਰ ਤੇ ਲੈ ਕੇ ਜਾਣਾ ਤਾਂ ਕਿ ਵਧੀਆ ਜ਼ਿੰਦਗੀ ਆਪਣੀ ਬਤੀਤ ਕਰ ਸਕੇ ਆਪਣੇ ਬੱਚਿਆਂ ਨੂੰ ਵਧੀਆ ਪਾਲਣ ਪੋਸਣ ਕਰ ਸਕੇ ਆਪਣੇ ਲੁਧਿਆਣਾ ਨੂੰ ਵਧੀਆ ਡਿਵੈਲਪਮੈਂਟ ਕਰ ਸਕੇ ਸੂਟਕੇਸ ਦੇ ਜਮਾਨੇ ਦੇ ਵਿੱਚ ਅਜਿਹਾ ਕਰ ਪਾਏ ਉਹ ਵੀ ਹਲਕਾ ਪੂਰਬੀ ਦੇ ਲਈ ਮੈਂ ਤੁਹਾਨੂੰ ਉਹੀ ਦੱਸ ਰਿਹਾ ਵੀ ਆਮ ਆਦਮੀ ਦਾ ਇੱਕੋ ਹੀ ਮਿ ਅੱਜ ਇਹ ਪੰਜਾਬ ਵਾਸੀਆਂ ਦਾ ਧੰਨਵਾਦ ਕਰਦਾ ਹਾਂ ਪੰਜਾਬ ਵਾਸੀਆਂ ਨੇ ਇੱਕ ਇਤਿਹਾਸ ਰਚਿਆ ਵਾ ਔਰ ਹਮੇਸ਼ਾ ਇਤਿਹਾਸ ਰਚਦੇ ਆਏ ਨੇ ਪੰਜਾਬ ਵਾਸੀ ਚਾਹੇ ਉਹ ਆਪਾਂ ਗੱਲ ਕਰਦੇ ਆਂ ਆਜ਼ਾਦੀ ਲੜਾਈ ਗੱਲ ਕਰਦੇ ਆਂ ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ ਔਰ ਹਰੀ ਕ੍ਰਾਂਤੀ ਲਿਆਉਣ ਦੀ ਅਨਾਜ ਪੈਦਾ ਕਰਨ ਦੀ ਗੱਲ ਕਰਦੇ ਆਂ ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ ਜਿਹੜੇ ਕਾਲੇ ਕਾਨੂੰਨ ਵਾਪਸ ਕਰਨ ਦੀ ਗੱਲ ਕਰਦੇ ਆਂ ਉਹ ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ ਔਰ ਪੰਜਾਬੀਆਂ ਨੇ ਇੱਕ ਇਤਿਹਾਸਿਕ ਸਰਕਾਰਾਂ ਬਣ ਬਣੇ ਸੀਟਾਂ ਅੱਜ ਤੱਕ ਮਿਲ ਕੇ 74 ਸਾਲ ਦੇ ਵਿੱਚ ਕਿਸੇ ਪਾਰਟੀ ਨੂੰ 91 ਸੀਟਾਂ ਨਹੀਂ ਆਈਆਂ ਪੰਜਾਬ ਵਾਸੀ ਦਰਹਾ ਰਹੀ ਆ ਮਤਲਬ ਕਿ ਪੰਜਾਬ ਦੇ ਵਿੱਚ ਕੰਮ ਕਰਕੇ ਔਰ ਆਮ ਆਦੀ ਪਰਦਾ ਇੱਕ ਕਮਿਸ਼ਨ ਆ ਕਰਪਸ਼ਨ ਖਤਮ ਕਰਨਾ ਔਰ ਹਰ ਆਮ ਆਦਮੀ ਨੂੰ ਉਹ ਸਹੂਲਤ ਦੇ ਰਹਿਣ ਸਾਬ ਤੁਹਾਡਾ ਵਜਨ ਬਹੁਤ ਜ਼ਿਆਦਾ ਵਧਿਆ ਭਾਵੇਂ ਕਿ ਉਹ ਮੇਅਰ ਬਣੇ ਨੇ ਬਾਕੀ ਤੇ ਨਾ ਕਿਸੇ ਨਾ ਕੰਮ ਬਲੋ ਇਹ ਇਹ ਗਲਤ ਖਵੇਂ ਆ ਜੀ ਜੀ ਡਿਜ਼ਰਵਿੰਗ ਜਿਹੜਾ ਡਿਜ਼ਰਵ ਕੌਣ ਕਰਦਾ ਵਾ ਮਤਲਬ ਕਿ ਉਹ ਮਤਲਬ ਕਿ ਤੋਲ ਨਾਪ ਤੋਲ ਕੇ ਪਾਰਟੀ ਨੇ ਮੇਅਰ ਬਣਾਇਆ ਤੇ ਮੇਰਾ ਵਜਨ ਨਹੀਂ ਔਰ ਉਹ ਵਜਨ ਹੈ ਮਤਲਬ ਕਿ ਉਹਦੇ ਕੰਮਾਂ ਦਾ ਉਹ ਵਜਨ ਆ ਉਹਦੀ ਪੜ੍ਹਾਈ ਦਾ ਉਹ ਵਜਨ ਆ ਉਹਦੀ ਮਿਲ ਕੇ ਕੰਮਾਂ ਦਾ ਤੇ ਉਸ ਕਰਕੇ ਮਿਲ ਕੇ ਪਾਰਟੀ ਨੇ ਦੇਖ ਕੇ ਇਹ ਚੁਣਿਆ ਵਾ ਔਰ ਪੂਰੇ ਲੁਧਿਆਣੇ ਵਾਸੀਆਂ ਦਾ ਮਾਣ ਵਧਿਆ ਵਾ ਔਰ ਪੂਰੇ ਮਿਲ ਕੇ ਕਹਿ ਸਕਦੇ ਆ ਪੰਜਾਬ ਵਾਸੀਆਂ ਦਾ ਆ ਬਾਬਾ ਨਾਨਕਦੇਵ ਜੀ ਨੇ ਕਿ ਇਸਤਰੀ ਨੂੰ ਪਹਿਲੇ ਰੱਖਿਆ ਵਾ ਤੇ ਅੱਜ ਆਮ ਆਦੀ ਪਾਰਟੀ ਨੇ ਲੁਧਿਆਣੇ ਦਾ ਮੇਰ ਬਣਾਇਆ ਸਾਡੀ ਛੋਟੀ ਮੇਰੀ ਭੈਣ ਆ ਪ੍ਰਿੰਸੀਪਲ ਇੰਦਰਜੀਤ ਕੌਰ ਤੇ ਉਹਨੂੰ ਮੇਅਰ ਬਣਾ ਕੇ ਜਿਹੜਾ ਅੱਜ ਮਾਨ ਲੁਧਿਆਣਾ ਨੂੰ ਦਿੱਤਾ ਵਾ ਤੇ ਬਹੁਤ-ਬਹੁਤ ਬਤਾਈਆਂ ਕਿਤੇ ਵੱਡੇ ਵੀ ਸਤਿਕਾਰਯੋਗ ਐਮ ਐਲ ਏ ਸਰਦਾਰ ਕਲਵਨ ਸਿੰਘ ਸਿੱਧੂ ਜੀ ਦਾ ਜਿਨ੍ਹਾਂ ਨੇ ਆਪਣੇ ਚੋਦੇ ਵੀਰ ਬੱਚੇ ਮੇਰੇ ਤੇ ਕਿਰਪਾ ਕੀਤੀ ਆ ਵਿਸ਼ਵਾਸ ਦਿਤਾਇਆ ਸਾਰੀ ਆਮ ਆਦਮੀ ਪਾਰਟੀ ਲੀਡਰਸ਼ਿਪ ਸੀਐਮ ਸਾਹਿਬ ਪੰਜਾਬ ਪ੍ਰਧਾਨ ਮੰਤਰੀ ਸਾਹਿਬ ਸਾਰਿਆਂ ਦਾ ਧੰਨਵਾਦ ਕਰਦਾ ਇੱਕ ਛੋਟੇ ਜੇ ਵਰਕਰ ਜਿਹੜਾ ਗਲੀਆਂ ਦੇ ਵਿੱਚ ਪੋਸਟਰ ਲਾਉਂਦਾ ਸੀ ਮੈਂ ਝੰਡੇ ਲਾਉਂਦਾ ਸੀ ਪਾਰਟੀ ਦੇ ਨਾਮ ਮਾਨ ਦਿੱਤਾ ਸੱਚ ਜਾਣਿਓ ਸਵੇਰੇ ਘਰੋਂ ਨਿਕਲਿਆ ਜਦੋਂ ਨਾ ਅਨਾਉਂਸ ਹੋਇਆ ਉਸ ਤੋਂ 1 ਮਿੰਟ ਪਹਿਲਾਂ ਵੀ ਮੈਨੂੰ ਇਹ ਪਤਾ ਨਹੀਂ ਸੀ ਕਿ ਮੇਰਾ ਨਾਮ ਡਿਪਟੀ ਮੇਰੇ ਵਜੋਂ ਆਊਗਾ ਇਹ ਪਾਰਟੀ ਨੇ ਆਮ ਆਦੀ ਪਾਰਟੀ ਸੀ ਜਿਨ੍ਹਾਂ ਨੇ ਇੱਕ ਆਮ ਗਰੀਬ ਘਰ ਤੋਂ ਵਰਕਰ ਨੂੰ ਚੱਕ ਕੇ ਇਹਨਾਂ ਮਾਨ ਦੇਤਾ ਚਲੋ ਚਲੋ ਕੋਈ ਸ਼ਬਦ ਨਹੀਂ ਕੋਈ ਸ਼ਬਦ ਨਹੀਂ ਹੈਗਾ ਪਾਰਟੀ ਦਾ ਮੈਂ ਧੰਨਵਾਦ ਕਰਦਾ ਹਾਂ ਖਾਸ ਕਰਕੇ ਮੇਰੇ ਵਾਰਡ ਵਾਸੀਆਂ ਦਾ ਜਿਨ੍ਹਾਂ ਨੇ ਮੈਨੂੰ ਮੇਰੀ ਝੋਲੀ 'ਚ ਮੇਰੇ ਖੁਸ਼ੀਆਂ ਪਾਈਆਂ ਮੈਂ ਸਦਾ ਸਾਰਿਆਂ ਦਾ ਰਹਿਣੀ ਚਾਹੁੰਦਾ ਸਿੱਧੂ ਸਾਹਿਬ ਲੋਕ ਕਹਿੰਦੇ ਨੇ ਪਰਿਵਾਰਵਾਦ ਪਰਿਵਾਰਵਾਦ ਬੜਾ ਕਿਤਨਾ ਕਿਤੇ ਪੁੱਤ ਨਹੀਂ ਦੇਖਿਆ ਇਹਨਾਂ ਦੇ ਵਿਰੋਧੀ ਪਾਰਟੀਆਂ ਦੇ ਮੂੰਹ ਤੇ ਕਰਾਰੀ ਚਪੇੜਾ ਜਿਹੜੇ ਕਹਿੰਦੇ ਸੀ ਆਮ ਆਦਮੀ ਪਾਰਟੀ ਹੁਣ ਖਾਸ ਬਣ ਗਈ ਇਹ ਪਾਈਪ ਦੀ ਜਿਆਵਾਦ ਨੂੰ ਅੱਗੇ ਲੈ ਕੇ ਆਉਂਦੀ ਹੈ ਮੈਂ ਆਪਣੇ ਪੁੱਤਰ ਦੀ ਬਜਾਏ ਆਪਣੇ ਛੋਟੇ ਵੀਰ ਨੂੰ ਜਿਹੜਾ ਡਿਪਟੀ ਮੇਅਰ ਵਾਸਤੇ ਨਾਮ ਪ੍ਰਪੋਜ਼ ਕਰਿਆ ਆਪਣੀ ਛੋਟੀ ਭੈਣ ਇੰਦਰਜੀਤ ਕੌਰ ਦਾ ਕਰਿਆ ਇਹ ਸਮਝਦਾ ਵੀ ਇਦੋਂ ਵੱਡਾ ਆਮ ਆਦਮੀ ਪਾਰਟੀ ਹੋਣ ਦਾ ਕੋਈ ਸਬੂਤ ਕੋਈ ਪਾਰਟੀ ਸਾਬਤ ਨਹੀਂ ਕਰ ਸਕਦਾ ਜੀ ਜੀ ਕਿਤੇ ਇਹ ਕਹਿੰਦੇ ਸੀ ਵੀ ਤੁਹਾਡੇ ਤੁਹਾਡੇ ਦੌਰ ਮੇਅਰ ਵਾਸਤੇ ਪੁੱਤਰ ਵਾਸਤੇ ਕਿਤੇ ਇਹਨਾਂ ਨੂੰ ਕਦੇ ਵੀ ਇੱਕ ਦਿਨ ਵੀ ਕਦੇ ਵਿਵraj ਦੀ ਪੈਰਵਈ ਨੇ ਕਰੀ ਜੀ ਸਿਰਫ ਇਹੀ ਪਾਰਟੀ ਹਾਈ ਕਮਾਂਡ ਨੂੰ ਕਿਹਾ ਸੀ ਵੀ ਕਿਸੇ ਵਰਕਰ ਨੂੰ ਬਿਠਾਓ ਤਾਂ ਕਿ ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਸੋਚ ਹੈ ਅਸੀਂ ਕਿਤੇ ਨਾ ਕਿਤੇ ਉੱਤੇ ਖਰੇ ਉਤਰ ਸਕੀਏ ਜੀ ਧੰਨਵਾਦ ਜੀ ਤੁਹਾਡਾ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਜਦ ਸਾਡੇ ਸਾਰੇ ਵਰਕਰ ਸਾਡੇ ਸਾਰੇ ਵਲੰਟੀਅਰ ਇੱਕ ਪਰਿਵਾਰ ਦੀ ਤਰ੍ਹਾਂ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਹੋਣਾਂ ਦੀ ਅਗਵਾਈ ਦੇ ਵੀ ਸਾਰੀ ਟੀਮ ਮੰਨ ਕੇ ਜਦੋਂ ਕੰਮ ਕਰਦੇ ਨੇ ਤੇ ਫਿਰ ਜਿੱਤ ਬਖਸ਼ਿਸ਼ ਹੁੰਦੀ ਹੈ ਪ੍ਰਮਾਤਮਾ ਵੱਲੋਂ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਦੀ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ ਕੇਜਰੀਵਾਲ ਸਾਹਿਬ ਹੋਣਾਂ ਨੇ 46 ਸ਼ਹਿਰਾਂ ਦੀਆਂ ਚੋਣਾਂ ਸੀਗੀਆਂ ਕਾਰਪੋਰੇਸ਼ਨ ਦੇ ਕਮੇਟੀ ਦੀਆਂ ਤੇ ਉਹਨਾਂ ਦੇ ਵਿੱਚੋਂ ਬਹੁ ਗਿਣਤੀ ਵਿੱਚ 55% ਵੋਟ ਅਸੀਂ ਜਿੱਤੇ ਤੇ ਹੁਣ ਪ੍ਰਧਾਨਾਂ ਤੇ ਮੇਰਾ ਦੀ ਇਲੈਕਸ਼ਨ ਦੇ ਵਿੱਚ 46 ਸ਼ਹਿਰਾਂ ਦੇ ਵਿੱਚੋਂ 35 ਦੇ ਵਿੱਚ ਇਲੈਕਸ਼ਨ ਹੋਈ ਹੈ ਮੇਰਾ ਔਰ ਪ੍ਰਧਾਨਾਂ ਦੀ ਤੇ 35ਾਂ ਦੇ 35 ਦੇ ਉੱਪਰ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਸਾਥੀ ਨੇ ਉਹ ਮੇਰੇ ਬਣੇ ਨੇ ਸੋ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਇਹ ਮਜ਼ਬੂਤੀ ਹੋਣੇ ਲੋਕਾਂ ਨੂੰ ਕਿੰਨੇ ਕੁ ਫਾਇਦੇਮੰਦ ਰਹਿਣ ਵਾਲੀਆਂ ਖਾਸ ਤੌਰ ਤੇ ਹੁਣ ਲੁਧਿਆਣਾ ਦੇ ਕਿੰਨੇ ਕਿੰਨੇ ਡਿਵੈਲਪਮੈਂਟ ਨੂੰ ਦੇਖਦੇ ਹੋ ਡਵੈਲਪਮੈਂਟ ਜਿਹੜੀ ਉਹ ਹੋਏਗੀ ਜੀ ਜਦੋਂ ਇਕੱਠੇ ਹੋ ਕੇ ਸਾਫ ਨੀਅਤ ਤੇ ਨੀਤੀ ਦੇ ਨਾਲ ਕੰਮ ਕਰਾਂਗੇ ਤੇ ਡੈਫੀਨਿਟਲੀ ਉਹਦਾ ਲਾਹਾ ਮਿਲਣਾ ਹੀ ਮਿਲਣਾ ਹੈ। ਸੋ ਵਿਰੋਧੀਆਂ ਨੂੰ ਕੀ ਕਹਿਣਾ ਚਾਹੋਗੇ? ਵਿਰੋਧੀਆਂ ਨੂੰ ਕਹਿਣਾ ਚਾਹਾਂਗਾ ਕਿ ਪੋਜ਼ਿਟਿਵ ਔਰ ਕੰਸਟਰਕਟਿਵ ਆਪੋਜੀਸ਼ਨ ਦਾ ਰੋਲ ਲੰਬਾ ਸਮਾਂ ਅ ਅਦਾ ਕਰਨ ਦੇ ਲਈ ਉਹ ਤਿਆਰ ਰਹਿਣਾ ਸਾਨੂੰ ਦਿਹਾਰਾ ਦਿੱਤਾ ਕਿ ਮੈਂ ਦਿੱਲੀ ਇਲੈਕਸ਼ਨ ਬੀਜੇਪੀ ਰੋਪ ਲੈ ਕੇ 60% ਆਮ ਆਦਮੀ ਪਾਰਟੀ ਕੈਂਡੀਡੇਟ ਕਿੰਨੇ ਨੇ ਪੜਵਲੇ ਦਿੱਲੀ ਜੀ ਪਾਈਪਰ ਰੋਪ ਲੈ ਕੇ ਦਿੱਲੀ ਵਿੱਚ ਜਿਹੜੇ ਆਮ ਆਦਮੀ ਕੈਂਡੀਡੇਟ ਨੇ ਇਹਨੇ ਰਿਪੋਰਟ ਕਰਨੇ ਬੀਜੇਪੀ ਨੇ ਰੋਪ ਲਾਇਆ ਸਰ ਦੇਖੋ ਇਸ ਤਰ੍ਹਾਂ ਕਿ ਇਹ ਤਾਂ ਉਹਨਾਂ ਨੂੰ 5 ਤਰੀਕ ਨੂੰ ਲੋਕਾਂ ਨੇ ਦੱਸ ਦੇਣਾ ਕਿ ਕਿਹੋ ਜਿਹੇ ਰਿਕਾਰਡ ਵਾਲੇ ਉਮੀਦਵਾਰ ਜਿਹੜੇ ਆਮ ਆਦਮੀ ਪਾਰਟੀ ਨੇ ਉਤਾਰੇ ਨੇ ਸੋ ਜੇ ਉਹ ਸਿਰਫ ਔਰ ਸਿਰਫ ਬੀਜੇਪੀ ਦਾ ਇੱਕੋ ਹੀ ਕੰਮ ਹੈ ਕਿ ਉਹਨਾਂ ਕੋਲੇ ਕੋਈ ਕੋਈ ਕ੍ਰਿਮਿਨਲ ਰਿਕਾਰਡ ਵਾਲਾ ਜੇ ਉਹਨੂੰ ਤਾਂ ਉਹ ਵਾਸ਼ਿੰਗ ਮਸ਼ੀਨ ਦੇ ਵਿੱਚ ਪਾ ਕੇ ਸਾਫ਼-ਸੁਥਰਾ ਕਰਾ ਦਿੰਦੇ ਨੇ ਸਾਡੇ ਸਾਫ਼-ਸੁਥਰੇ ਬੰਦਿਆਂ ਨੂੰ ਵੀ ਉਹ ਕ੍ਰਿਮਿਨਲ ਦੱਸਦੇ ਨੇ ਸੋ ਇਹਦਾ ਬੀਜੇਪੀ ਨਾਲ ਵੱਧ ਫਿਕਰ ਦਿੱਲੀ ਦੇ ਲੋਕਾਂ ਨੂੰ ਹੈ ਤੇ ਮੂੰਹ ਤੋੜਨ ਜਵਾਬ ਬੀਜੇਪੀ ਨੂੰ ਦਿੱਲੀ ਦੇ ਵਿੱਚ ਮਿਲ ਗਿਆ ਕਿਹੋ ਜਿਹਾ ਲੱਗਿਆ ਕਿਹੋ ਜਿਹਾ ਰਹੇਗਾ ਸਪੂਰਾ ਰਿਜ਼ਲਟ ਤੁਹਾਨੂੰ ਲੱਗਦਾ ਕਿ 100% ਚੌਥੀ ਵਾਰੀ ਅਰਵਿੰਦ ਕੇਜਰੀਵਾਲ ਜੀ ਦੇ ਅਗਵਾਈ ਦੇ ਚਾਅਮਾਂ ਦੀ ਪਾਰਟੀ ਬਹੁਮਤ ਦੇ ਵਿਚਾਰੀ ਸਰਕਾਰ ਬਣਾਉਣ ਜਾ ਰਹੀ ਹੈ ਸਰ ਅਮਨ ਵਿਕਰਮ ਜੀਠੀਆ ਵੱਲੋਂ ਇੱਕ ਕ੍ਰਿਡਿਟ ਕੀਤਾ ਗਿਆ ਕਹਿੰਦੇ ਨੇ ਕਿ ਦਿੱਲੀ ਦੇ ਇੱਕ ਬੰ 80 90 ਬੰਦੇ ਜਿਹੜੇ ਸਕੂਲੀ ਦੇ ਦਿੱਤੇ ਗਏ ਆ ਤੇ ਉਹ ਸ਼ਖਸ਼ਾ ਜਿਨ੍ਹਾਂ ਨੇ ਸਵਾਤੀ ਮਾਲੀਵਾਲ ਦੇ ਨਾਲ ਜਿਹਨਾਂ ਦਾ ਕੰਮ ਚੱਲ ਰਿਹਾ ਵਿਕਰਮ ਮਜੀਠੀਆ ਜੀ ਨੂੰ ਫੋਬੀਆ ਹੋਇਆ ਹੋਇਆ ਆਵਾਦਵੀ ਪਾਰਟੀ ਦਾ ਸੋ ਇਸ ਕਰਕੇ ਉਹਨਾਂ ਨੂੰ ਮੈਂ ਇਹ ਕਹੂੰਗਾ ਕਿ ਸਾਡੇ ਉੱਪਰ ਧਿਆਨ ਦੇਣ ਦੀ ਬਜਾਏ ਉਹ ਆਪਦੀ ਅਕਾਲੀ ਦਲ ਦਾ ਜੋ ਜੋ ਪਤਾਲ ਦੇ ਵਿੱਚ ਵਣਦੀ ਜਾ ਰਹੀ ਆ ਅਕਾਲੀ ਦਲ ਉਹਦਾ ਗਰਾਵਟ ਗਰਾਵਟ ਵਾਲ ਚੱਲਿਆ ਹੋਇਆ ਉਹਨਾਂ ਦਾ ਗਰਾਫ ਉਹਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਤਾਂ ਸ਼ਾਇਦ ਅੱਗੇ ਨੂੰ ਜਵਾਬ ਤਾਂ ਉਹਨਾਂ ਦੀ ਵੱਜ ਜਾਣਾ ਹਾਂਜੀ ਸਰ ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਲੁਧਿਆਣਾ ਵਿੱਚ ਮੇਰ ਚੁਣਿਆ ਗਿਆ ਮੈਡਮ ਪ੍ਰਿੰਸੀਪਲ ਦੇ ਅੰਦਰ ਇੱਕ ਪਾਰਟ ਨੇ ਆ ਦੇਖੋ ਆਮ ਆਦਮੀ ਪਾਰਟੀ ਦੀ ਜਿਹੜੀ ਬੜੀ ਪਾਰਖੂ ਜਿਹੜੀ ਅੱਖ ਹੈ ਉਹਦੇ ਵਿੱਚ ਇਹ ਗੱਲ ਦੇਖਣ ਵਾਲੀ ਹੈ ਕਿ ਜਿਹੜੇ ਸੇਵਾ ਕਰ ਰਹੇ ਹੈ ਔਰ ਸੇਵਾ ਦਾ ਜਿਹੜਾ ਜਜ਼ਬਾ ਲੈ ਕੇ ਤੁਰੇ ਆਮ ਆਦਮੀ ਪਾਰਟੀ ਦੇ ਵਿੱਚ ਜਿੰਨੇ ਵੀ ਜਿਹੜੇ ਵਲੰਟੀਅਰਸ ਪਲਾਚੋਂ ਦੇ ਸਾਰੇ ਆਮ ਆਦਮੀ ਪਾਰਟੀ ਨਾਲ ਜੁੜੇ ਨੇ ਔਰ ਮੈਂ ਸਮਝਦਾ ਵੀ ਬੜੀ ਪਾਰਕੂ ਵਕਤ ਦੇ ਨਾਲ ਇਹ ਜਿਹੜਾ ਨਤੀਜਾ ਭਗਵੰਤ ਮਾਨ ਜੀ ਨੇ ਤੇ ਸਾਰੀ ਜਿਹੜੀ ਉੱਪਰ ਸੀਨੀਅਰ ਲੀਡਰਸ਼ਿਪ ਹੈ ਉਹਨਾਂ ਨੇ ਲਿਆ ਆ ਤੇ ਸਾਰੇ ਵਰਕਰਾਂ ਦੇ ਵਿੱਚ ਜਿਹੜਾ ਉਹ ਖੁਸ਼ੀ ਦੀ ਜਿਹੜੀ ਲਹਿਰ ਹੈ ਔਰ ਹਮ ਹਮਾ ਕੇ ਜਿਹੜਾ ਦੇਖੋ ਤੁਸੀਂ ਸਾਰੇ ਪਹੁੰਚੇ ਹੋਏ ਆ ਔਰ ਸੂਚਕ ਜਿਹੜਾ ਸਮਾਗਮ ਜਿਹੜਾ ਅੱਜ ਚੱਲ ਰਿਹਾ ਹੈ ਉਹਦੇ ਦੇ ਵਿੱਚ ਜਿੰਨੇ ਵੀ ਜਿਹੜੇ ਸਾਥੀ ਸਾਡੇ ਚੁਣ ਕੇ ਆਏ ਆ ਔਰ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਸ਼ੁਭ ਕਾਮਨਾਵਾਂ ਨੇ ਔਰ ਸਾਡੇ ਰਕੇਸ਼ ਪ੍ਰਾਸ਼ਰ ਜੀ ਸੀਨੀਅਰ ਡਿਪਟੀ ਮੇਅਰ ਬਣੇ ਆ ਪ੍ਰੈਸ ਜੋਸ ਦੀ ਡਿਪਟੀ ਮੇਅਰ ਬਣਿਆ ਸਾਰਿਆਂ ਨੂੰ ਵਧਾਈਆਂ ਵੀ ਨੇ ਔਰ ਤੁਸੀਂ ਇਹ ਦੇਖੋ ਕਿ ਸਾਰੇ ਜਿਹੜੇ ਸੇਵਾ ਦਾ ਜज्ਬਾ ਲੈ ਕੇ ਅਸੀਂ ਜਿਹੜਾ ਤੁਰੇ ਆਂ ਔਰ ਵਾਰਦੀ ਜਿਹੜੀ ਸੇਵਾ ਹੈ ਜੋ ਕੀਤਾ ਉਹ ਜੋ ਕਿਹਾ ਉਹ ਕੀਤਾ ਜੋ ਕਹਾਂਗੇ ਉਹ ਕਰਾਂਗੇ ਵੀ ਹਾਂਜੀ ਠੀਕ ਹੈ ਸਰ ਕੀ ਕਹਿਣਾ ਚਾਹੋਗੇ ਕਿਸ ਤਰ੍ਹਾਂ ਕੁਛੀ ਦੀ ਲੈ ਰਹੇ ਆ ਜੀ ਮੈਡਮ ਦੇ ਕੋਲ ਦੇਖੋ ਪਾਰਟੀ ਜੋ ਸੇਵਾ ਦੀ ਭਾਵਨਾ ਦੇ ਨਾਲ ਰਾਜਨੀਤੀ ਦੇ ਵਿੱਚ ਆਈ ਸੀ ਅੱਜ ਲੁਧਿਆਣਾ ਸ਼ਹਿਰ ਦਾ ਜਿਹੜਾ ਮੇਅਰ ਜੁਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਜਿਹੜੇ ਲੁਧਿਆਣਾ ਸ਼ਹਿਰ ਨੂੰ ਮਿਲਣ ਜਾ ਰਹੇ ਆ ਤੇ ਜਿਨ੍ਹਾਂ ਲੋਕਾਂ ਨੇ ਸੇਵਾ ਦੀ ਭਾਵਨਾ ਲੈ ਕੇ ਕੰਮ ਕੀਤਾ ਉਹਨਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਕੌਂਸਲਰ ਵੀ ਬਣਾਇਆ ਤੇ ਹੁਣ ਪਾਰਟੀ ਨੇ ਉਹਨਾਂ ਨੂੰ ਵੱਡੇ ਅਹੁਦਿਆਂ ਨਾਲ ਵੀ ਨਿਵਾਜਿਆ ਤੇ ਮੈਂ ਸਮਝਦਾ ਵੀ ਇਨ੍ਹਾਂ ਦੇ ਤਜਰਬੇ ਦੇ ਵਿੱਚੋਂ ਲੁਧਿਆਣੇ ਦਾ ਬਹੁਤ ਫਾਇਦਾ ਹੋਣ ਵਾਲਾ ਲੁਧਿਆਣੇ ਨੂੰ ਵਿਕਾਸ ਦੀ ਲੀਹਾਂ ਤੇ ਤੋਰਨ ਦੇ ਲਈ ਅਸੀਂ ਸਾਰੇ ਜਿਨ੍ਹਾਂ ਕੌਂਸਲਰ ਆਮ ਆਦਮੀ ਪਾਰਟੀ ਦੇ ਅਸੀਂ ਤੰਦੇ ਨਾਲ ਮਿਹਨਤ ਕਰਕੇ ਆਪਣੇ ਆਪਣੇ ਵਾਰਡਾਂ ਦੇ ਵਿੱਚ ਲੁਧਿਆਣਾ ਸ਼ਹਿਰ ਦੇ ਵਿੱਚ ਵਿਕਾਸ ਦੀ ਹਨੇਰੀ ਲਿਆਵਾਂਗੇ ਤੇ ਤਾਂ ਕਿ ਜਦੋਂ ਅਗਲੀਆਂ ਚੋਣਾਂ ਆਉਣ ਤਾਂ ਉਦੋਂ ਅਸੀਂ ਇਹ ਕਹਿ ਕੇ ਵੋਟਾਂ ਮੰਗ ਸਕੀਏ ਵੀ ਜੇ ਕੰਮ ਕੀਤਾ ਤਾਂ ਵੋਟ ਪਾ ਦਿਓ ਜੇ ਨਹੀਂ ਕੀਤਾ ਤਾਂ ਨਾ ਪਾ ਠੀਕ ਹੈ ਠੀਕ ਹੈ ਅੱਜ ਸ਼੍ਰੀ ਆਮ ਤੱਕਾ ਹੋਇਆ ਮਿਸਮੈਨੇਜਮੈਂਟ ਹੋਈ ਹੈ ਇੱਕ ਕਾਂਗਰਸ ਦੇ ਕੌਂਸਲਰ ਦੀ ਸੌਣ ਹੀ ਚੱਕੀ ਗਈ ਔਰ ਉਸ ਤੋਂ ਬਾਅਦ ਸਿਰਫ ਨਾਮ ਬੋਲੇਗੇ ਕਿ ਆ ਮੇਅਰ ਹੈ ਇਹ ਸੀਨੀਅਰ ਡਿਪਟੀ ਮੇਅਰ ਹੈ ਇਹ ਡਿਪਟੀ ਮੇਅਰ ਹੈ ਜਿਹੜੇ ਨਾਮ ਤੈ ਸੀ ਉਸ ਤੋਂ ਬਾਅਦ ਕਿਸੇ ਵੀ اپੋਜੀਸ਼ਨ ਦੇ ਪੋਲਿਟিক্যাল ਪਾਰਟੀ ਨੇ ਚਾਹੇ ਉਹ ਕਾਂਗਰਸ ਪਾਰਟੀ ਆ ਚਾਹੇ ਭਾਰਤੀ ਜਨਤਾ ਪਾਰਟੀ ਆ ਚਾਹੇ ਅਕਾਲੀ ਦਲ ਆ ਨਾ ਉਹਨਾਂ ਨੂੰ ਵਧਾਈ ਦੇਣ ਦਾ ਮੌਕਾ ਦਿੱਤਾ ਗਿਆ ਨਾ ਉਹਨਾਂ ਨੂੰ ਧੰਨਵਾਦ ਕਰਨ ਦਾ ਮੌਕਾ ਦਿੱਤਾ ਗਿਆ 10 ਮਿੰਟ ਦੇ ਅੰਦਰ 100 ਚੁਗਾ ਕੇ ਮੇਅਰ ਸੀਨੀਅਰ ਡਿਪਟੀ ਮੇਅਰ ਡਿਪਟੀ ਮੇਅਰ ਕਰਾਤੇ ਜਿੱਦਾਂ ਇਹ ਤੋਂ ਬਸ ਤੁਸੀਂ ਸਭ ਨੇ ਦੇਖਿਆ ਜਿੱਦਾਂ ਸਾਰੇ ਕੌਂਸਲਰ ਨੂੰ ਬਸ ਚ ਬਿਠਾ ਕੇ ਲੈ ਕੇ ਆਏ ਸੀ ਉਸੇ ਮੁਤਾਬਕ ਲਾਈਨ ਲਵਾ ਕੇ ਉਸ ਡੇ ਕਾਉਂਸਲਰ ਜਿਹੜੇ ਚੁਣੇ ਹੋਏ ਨਮਾਇੰਦੇ ਆ ਉਹ ਵਾਸਤੇ ਜਿੱਦਾ ਚੋਰਾਂ ਦੀ ਤਰ੍ਹਾਂ ਵਾਸ ਬਿਠਾ ਕੇ ਲੈ ਕੇ ਆਉਂਦੇ ਜਿੱਦਾ ਕੈਦੀ ਜਾਂਦੇ ਆ ਔਰ ਉਸੇ ਮੁਤਾਬਕ ਉਹਨਾਂ ਨੂੰ ਫਿਰ ਲਾਈਨ ਲਵਾ ਕੇ ਦੂਜੇ ਕਮਰੇ ਚ ਲੈ ਗਏ ਇਸ ਮੁਤਾਬਕ ਕਦੀ ਵੀ ਚੋਣ ਅਜੇ ਤੱਕ ਨਹੀਂ ਹੋਈ ਇਹ ਖਰੀਆਮ ਤੱਕ ਹੈ ਟੋਟਲ ਫ੍ਰੇਲ ਪੰਜਾਬ ਦੇ ਸਰਕਾਰ ਜੋਰ ਤੋੜ ਜੋਰ ਤੋੜ ਕਰਕੇ ਇਹਨਾਂ ਕੋ ਇਹਨਾਂ ਨੂੰ ਲੁਧਿਆਣੇ ਦੇ ਸਾਰੇ ਸ਼ਹਿਰ ਵਾਸੀ ਨੇ ਨਕਾਰਿਆ ਵਾ ਜੋਰ ਤੋੜ ਕਰਕੇ ਖਰੀਦ ਫਰੋਦ ਕਰਕੇ ਡਰਾ ਧਮਕਾ ਕੇ ਜਿਸ ਸਰਕਾਰ ਲੋਕਤੰਤਰ ਦਾ ਕੀਤਾ ਗਿਆ ਇਹ ਬਿਲਕੁਲ ਫੇਲ ਨੇ ਔਰ ਵਿਪੱਖ ਦੇ ਜਿੰਨੇ ਵੀ ਕਾਉਂਸਲਰ ਸੀ ਉਹਨਾਂ ਦੇ ਅੱਜ ਦਾ ਅੱਜ ਦੇ ਜਿਹੜੇ ਮੇਅਰ ਚੁੜੇਗੇ ਉਹਨਾਂ ਕੋਲੋਂ ਵਧਾਈ ਤੱਕ ਨਹੀਂ ਲਿੱਤੀਗੀ ਇੰਨੇ ਇੰਨੇ ਮਤਲਬ ਇਹ ਠੱਗਾਂ ਦੀ ਤਰ੍ਹਾਂ ਇਹਨਾਂ ਨੇ ਮੇਰ ਬਣਾਏ ਨੇ ਖੇਲ ਖੇਲ ਬਣਾਏ ਨੇ ਵੀ ਇੱਕ ਘੰਟਾ ਪਹਿਲਾਂ ਵੀ ਇੱਕ ਘੰਟਾ ਪਹਿਲਾਂ ਹੀ ਉਹਨਾਂ ਨੇ ਅਨਾਉਂਸ ਕਰਤਾ ਸੀ ਦੋ ਸੈਕਿੰਡ ਤੋਂ ਪਹਿਲੇ ਕੈਂਡੀਡੇਟ ਅਨਾਉਂਸ ਹੋ ਗਏ ਸਾਰੇ ਰਲੇ ਹੋਏ ਸੀਗੇ ਕੋਈ ਝੂਠੀ ਸੋਚ ਚਕਾਈ ਗਈ ਹੈ ਇੱਥੇ ਕੋਈ ਪ੍ਰ